ਕਿਉਂ ਬਾਰ-ਬਾਰ ਫੋਨ ਕਰੀ ਜਾਂਦੇ? ਬਾਰ-ਬਾਰ ਦਾ ਕਰਨੀ ਪਊਗਾ, ਗੱਲ ਸੌਂਦੀ ਕਰ ਕੇ ਦੇਦੀ ਤੂੰ। ਤੈਨੂੰ ਕਿਹਾ ਤਾਂ ਕਿ ਮੇਰੇ ਫੋਨ ਬਾਰ-ਬਾਰ ਨਾ ਕਰ। ਫੋਨ 'ਚ ਬੈਠੇ ਦੋ ਕਿਥਾਂ ਹੋਗੇ, ਤੈਨੂੰ ਪਤਾ ਨਹੀਂ ਹੈਗਾ। ਤਨਵੀਨਿਆ ਨੂੰ ਵੀ ਯਾਦ ਹੋਵੇ ਨੇ, ਦੋਵੇਂ ਇੱਥੇ ਬੈਠੇ ਨੇ। ਕਿਉਂ ਤੈਨੂੰ ਮੇਰਾ ਤੈਨੂੰ ਮੇਰਾ ਵਾਦਾ ਯਾਦ ਨਹੀਂ? ਤੈਨੂੰ ਮੇਰਾ ਵਾਦਾ। ਤੈਨੂੰ ਜਦੋਂ ਪਹਿਲਾਂ ਸੁਝਾਇਆ ਸੀ ਕਿ ਅਭੀ ਪਹਿਲਾਂ ਕੰਮ ਵਾਲੀ ਰੱਖ ਬਾਅਦ ਚ ਆਉਂਗੀ। ਕੰਮ ਵਾਲੀ ਰੱਖ, ਕੰਮ ਕਰਨੇ ਆ। ਤੁਹਾਨੂੰ ਤਾਂ ਹੁੰਦਾ ਹੈ ਕਿ ਮੇਰੇ ਕੰਮ ਹੀ ਰੱਖਾਈਂ। ਇਹ ਕੰਮ ਹੀ ਨਹੀਂ। ਪਹਿਲਾਂ ਮੇਰਾ ਵਾਦਾ ਪੂਰਾ ਕਰ, ਮੈਂ ਤਾਂ ਫੇ ਪੂਰਾ ਬਾਬਾ ਦਾ ਹਾਦਿਆ ਪੂਰਾ ਮੈਂ ਕੰਮ ਕਰਾ ਲੈ ਮਨ ਚ ਰਾਂ ਗੱਲ ਕਰਕੇ ਬਾਦ ਪੂਰਾ ਵੀ ਹੋ ਜੂਗਾ ਬਿਲਕੁਲ ਹੀ ਮੈਂ ਤਾਂ ਕਲੇ ਕਲੇ ਕੰਮ ਚਾਹੀਦਾ ਭਾਂਡਾ ਲਾ ਅੱਡ ਰੋਟੀ ਬਣਾਉਣ ਦਾ ਅੱਡ ਝਾੜੂ ਪੋਚੇਲਾ ਅੱਡ ਜਦੋਂ ਦਾ ਮੇਰੇ ਘਰਾਂ ਦੇ ਬੈਰੀਆਂ ਠੀਕ ਸਾਰੇ ਕੰਮ ਹੀ ਕਰ ਦੋ ਮੈਨੂੰ ਕੰਮ ਲਗਾ ਦੋ ਮੈਂ ਮਾ ਕੰਮ ਉਹਦੇ ਕੰਮ ਨਿਕਲਦੇ ਸਾਰੀ ਕਰਨੀਆਂ ਨੇ ਮੈਨੂੰ ਨਾ ਫਸ ਬਕਵਾਸ ਨਾ ਕਰ ਤੈਨੂੰ ਕਿਹਾ ਨਾ ਪਹਿਲਾਂ ਬਾਦ ਪੂਰਾ ਕਰ ਫੇਰ ਆਉਂਗੀ ਮੈਂ ਪੂਰਾ ਬਾਬਾ ਦਾ ਪੂਰਾ ਹੋਣ ਦਾ ਜਦੋਂ ਪੂਰਾ ਬਾਬਾ ਨਾਲ ਗੱਲ ਕਰ ਲਈ ਬਈ ਪੂਰਾ ਐ ਕਰੀ ਜੀ ਚਲ ਕੋਈ ਗੱਲ ਨਹੀਂ ਮੈਂ ਕਰ ਦੱਸੋ ਆਪਦੇ ਘਰ ਦੇ ਬੱਟਨੀ ਆਉਂਦੇ ਸੋਪੇ ਕਰ ਬੱਟਨੀ ਆ ਉਹ ਆਉਂਦਾ ਕਰ ਦੇ ਇੱਕ ਆਉਂਦਾ ਇਹ ਵਰਾ ਜਿੱਦਿ ਗਰਾਹ ਬੁਰਾ ਨਾ ਕਰ ਮੈਨੂੰ ਨਾ ਫालतू ਬਗਵਾਸ ਨਾ ਕਰ ਮੈਂ ਤਾਂ ਫੇਰ ਆਉਂਗੀ ਪੱਲਾ ਜੇ ਕੰਮਾਂ ਦੇ ਰੱਖ ਲੈ ਸੱਤਾਂ ਪੂਰੀਆਂ ਕਰ ਦੇ ਫੇਰ ਆਉਂਗੀ ਜੇ ਫालतू ਬਗਵਾਸ ਕਰਿਆ ਨਾ ਤਰ ਨੰਬਰ ਬਲੌਕ ਕਰ ਦੂੰਗੀ ਮੈਂ ਬਸ ਤੈਨੂੰ ਕਹਿਤਾ ਮੈਂ ਪਹਿਲੇ ਸੱਤਾਂ ਪੂਰੀਆਂ ਕਰ ਫੇਰ ਆਉਂਗੀ ਨਹੀਂ ਮੈਂ ਨਹੀਂ ਆਉਣਾ ਚਲ ਠੀਕ ਐ ਅੱਜ ਤਾਂ ਮੈਂ ਫੋਨ ਨਾਲਾਈ ਸੱਤਾਂ ਪੂਰੀਆਂ ਕਰ ਦੇ ਫੇਰ ਮੈਂ ਆਜੂਗੀ ਨਹੀਂ ਮੈਂ ਆਉਣਾ ਨੀਗਾ ਚਲ ਚਲ ਠੀਕ ਐ ਕੁੜੀ ਤੇਰਾ ਨਾਮ ਆਤਾ ਸੱਟ ਤੂੰ ਕਿਵੇਂ ਬੋਲਦੀ ਆ ਤੇਰੇ ਘਰ ਵਾਲੇ ਨੂੰ ਮਾਣਾ ਮੋਟਾ ਦਿਮਾਗ ਤੋਂ ਕੰਮ ਲਈਦਾ ਹੁੰਦਾ ਤੇ ਉਸੇ ਘਰ ਬਸਣਾ ਹੈਗਾ ਵੀਰੇ ਦਿਮਾਗ ਸੱਟ ਰਹਿਣਾ ਸਿਰਫ ਲੱਗਿਆ ਮੈਨੂੰ ਫੋਨ ਲਾਉਣਾ ਮੈਂ ਫੋਨ ਤਾਂ ਲਾਉਗਾ ਉਹਨੂੰ ਤੈਨੂੰ ਆਉਣ ਵਾਸਤੇ ਕਹਿੰਦਾ ਹੋਊਗਾ ਤੂੰ ਭਾਗ ਜਾ ਆਪਣੇ ਘਰੇ ਮੈਂ ਤੈਨੂੰ ਕਿਹਾ ਪਹਿਲਾਂ ਕੰਮ ਰੱਖਣ ਬਾਅਦ ਚ ਹੀ ਆਉਂਗੀ ਫਿਰ ਤੂੰ ਅਗਲੇ ਨੇ ਕਾ ਤੋ ਬਿਆਕੇ ਲਗਾਏ ਨੇ ਤੈਨੂੰ ਉਹ ਕੰਮ ਤੂੰ ਕਰੇਂਗੀ ਜੇ ਤਵੀਰ ਮੈਂ ਕੰਮ ਇੱਥੇ ਕਰਾਂ ਤੇ ਤਾਂ ਮੈਂ ਕਹਾਂ ਉੱਥੇ ਜਾ ਕੇ ਕਰਾਂ ਜੇ ਮੈਂ ਕੰਮ ਇੱਥੇ ਨਹੀਂ ਕੀਤਾ ਉੱਥੇ ਕਰਾਂ ਫਿਰ ਉੱਤੇ ਦਾ ਕਰਨੇ ਪਊਗਾ ਕੰਮ ਕਿਉਂ ਕਰਨਾ ਪਊਗਾ ਜਿਵੇਂ ਉਹਰੇ ਕੰਮ ਨਹੀਂ ਕਰਿਆ ਮੈਂ ਉੱਥੇ ਵੀ ਕੰਮ ਕਰਦੀ ਫਿਰ ਹੱਦ ਹੋਈ ਪਈ ਆ ਤੇਰੀ ਤਾਂ ਮੈਂ ਤੈਨੂੰ ਕਹਿਤਾ ਬਣ ਨੌਕਰ ਰੱਖ ਫੇਰ ਆਉਂਗੀ ਨਹੀਂ ਮੈਂ ਨਹੀਂ ਜਾਣਾ ਉਹਦਾ ਮੈਂ ਤਾਂ ਇੱਥੇ ਰਹਾਂਗੀ ਤੇਰੀ ਤਾਂ ਬਾਈ ਹੱਦ ਹੋਈ ਪਈ ਆ ਜਮੀ ਤੂੰ ਤਾਂ ਜਮੀ ਨਹੀਂ ਤੇਰੇ ਘਰ ਬਸਾਉਣ ਵਾਲੇ ਕੰਮ ਹੈਗੇ ਤੇਰੇ ਮੇਰਾ ਮੇਰਾ ਵੀ ਚ ਕੱਲ ਤਸੀਰ ਹੈਗਾ ਮਾੜਾ ਮੋਟਾ ਉਹ ਸੀਰ ਤਾਂ ਹੈਗਾ ਤੈਨੂੰ ਐ ਤਾਂ ਨਹੀਂ ਕਹਿੰਦੇ ਵੀ ਤੇਰਾ ਸੀਰ ਨਹੀਂ ਹੈਗਾ ਤੂੰ ਮਾਣਾ ਮੋਟਾ ਆਪੇ ਘਰ ਬਸਾਉਣ ਵਾਲੇ ਕੰਮ ਵੀ ਕਰ 2 ਮਹੀਨੇ ਹੋਏ ਨੇ ਤੈਨੂੰ ਵਿਆਹ ਨੂੰ ਹਲੇ ਕੋਈ ਨਹੀਂ ਵੀਰੇ ਮੈਂ ਤੈਨੂੰ ਕਹਿਤਾ ਮੈਂ ਫੇਰ ਜਾਉਂਗੀ ਨਹੀਂ ਮੈਂ ਨਹੀਂ ਜਾਂ ਕਿਵੇਂ ਤੇਰਾ ਉਰੇ ਬਹਿ ਗਿਆ ساری ਉਮਰ ਕੰਮ ਨਹੀਂ ਚੱਲਣਾ ਜਾਣਾ ਤੈਨੂੰ ਉੱਥੇ ਪਊਗਾ ਕਿਉਂ ਵੀਰੇ ਜਦੋਂ ਮੇਰੀ ਮੰਮੀ ਨੂੰ ਤਰਾਜ ਨਹੀਂ ਗਾ ਫਿਰ ਤੈਨੂੰ ਵੀ ਤਰਾ ਜਾਗਾ ਉਹ ਮੰਮੀ ਦਾ ਕੀ ਐ ਉਹ ਤਾਂ ਤੇਰੇ ਉ ਤਾਂ ਲੜਾ ਕੇ ਰਾਜੀ ਐ ਉਹ ਤਾਂ ਐ ਵੀ ਮੇਰੀ ਕੁੜੀ ਵੜੀ ਬੈਠੀ ਰਹੇ ਜੇ ਲੈ ਤੇਰੀ ਲੜਾਈ ਕਰਕੇ ਤਾਂ ਉਹ ਬਾਗੀ ਤੇਰੀ ਪਰਜਾਈ ਉਹ ਬੈਠੀ ਐ 2 ਮਹੀਨੇ ਹੋ ਗਏ ਪੇਕੇ ਘਰੇ ਮੈਂ ਮੈਂ ਬੈਜੀਏ ਉ ਤਾਂ ਦੇ ਪੈਰੋਂ ਆਪੀ ਕੀ ਐ ਨਾ ਜਾਂਦੀ ਫਿਰ ਦੋਨੇ ਮਾਮਾਤੀਆਂ ਉਹਦੇ ਨਾਲ ਲੜੀ ਗਈਆਂ ਤਾਂ ਉਹ ਜਾਊ ਇਹ ਕਰੂਗੀ ਉਹ ਤਾਂ ਆਪ ਕੀ ਐ ਨਾ ਜਾਂਦੀ ਫਿਰ ਨਾਲ ਵੀਰੇ ਮੈਂ ਤਾਂ ਇੱਥੇ ਰਹੂੰਗੀ ਮੈਂ ਤਾਂ ਕਹਤਾ ਪੱਲਾ ਕੰਮ ਨਹੀਂ ਲੱਭ ਤਾਂ ਆਉਂਗੀ ਨਹੀਂ ਮੈਂ ਨਹੀਂ ਆਉਂਦੀ ਆ ਉਹਦਾ ਹੁਣ ਕੰਮ ਵਾਲੀ ਉਰੇ ਫੇਰ ਉਰੇ ਵਾਲੇ ਉਰੇ ਵੀ ਕੰਮਾਂ 'ਤੇ ਲੱਭਣੀ ਪਊਗੀ ਕਿਉਂ ਵੀਰੇ ਮੈਂ ਤਾਂ 15 ਲੱਖ ਰੁਪਏ ਲਾ ਕੇ ਤੋਰੇਗਾ ਮੇਰੇ ਵਾਸਤੇ ਨੌਕਰ ਭਾਲ ਲੰਗੇ ਉਹ ਕੀ ਲੈ ਕੇ ਆਈਏ ਅੱਜ ਵਾਸਤੇਰੇ ਚੱਲ ਲੈ ਕੇ ਆਈਏ ਨਾ ਲੈ ਕੇ ਆਈਏ ਉਹ ਤਾਂ ਅੱਡ ਗੱਲ ਹੈਗੀ ਤੈਨੂੰ 15 ਲੱਖ ਆਂ ਤਾਂ ਹੀ ਲਾ ਕੇ ਦੋ ਤੋਰੇ ਆਗਲੇ ਨੇ ਵੀ ਤੂੰ ਅਗਲੇ ਉੱਥੇ ਜਾ ਕੇ ਰੋਬ ਜਮਾਵੇਂ ਮਾਣਾ ਮੋਟਾ ਦਾ ਨਿੰਮਕੀ ਰਹਿਣਾ ਪਊਗਾ ਕੰਮ ਤਾਂ ਦੇਖ ਰੋਟੀ ਟੁੱਕਦਾ ਕਰਨੇ ਪਊਗਾ ਮੈਂ ਤਾਂ ਵੀਰੇ ਪਤਾ ਨਹੀਂ ਗਿਆ ਮੈਂ ਤਾਂ ਫੇਰ ਜਾਉਂਗੀ ਆਪਦਾ ਮੇਰੇ ਤਾਂ ਮੰਮੀ ਬਹੁਤ ਪਿਆਰ ਕਰਦੀ ਆ ਮੈਂ ਇੱਥੇ ਰਹੂੰਗੀ ਆਪਦਾ ਤੈਨੂੰ ਕਿਤਰਾ ਜਾ ਫੇਰ ਮੰਮੀ ਰੱਖ ਲੂਗੀ ਸਾਰਾ ਤੈਨੂੰ ਰੱਖ ਲੂਗੀ ਮੰਮੀ ਦਾ ਹਾਂ ਸਾਰੀ ਉਮਰ ਉਹੀ ਰੱਖ ਲੂ ਮੰਮੀ ਰੱਖ ਲੂ ਮੰਮੀ ਤਾਂ ਤੈਨੂੰ ਕਿਤਰਾ ਜਾ ਤੇਰੇ ਵੀ ਰੱਕੇ ਹੈਗੇ ਐ ਸੀਰੇ ਮੇਰੇ ਵੀ ਹੈਗੇ ਘਰ ਚ ਤੇਰਾ ਕੱਲੇ ਦਾ ਨਹੀਂਗਾ ਓਰੇ ਚਲ ਹੱਕ ਹੈਗਾ ਬਾਈ ਤੇਰੇ ਦਿਮਾਗ ਚ ਨਹੀਂ ਕੁਛ ਵੱੜਦਾ ਹੈਗਾ ਕੁਛ ਮਰਜ਼ੀ ਕਰਨਾ ਕਰ ਪਰ ਤੇਰੇ ਵਰਗਾ ਹੋ ਵੀ ਨਹੀਂ ਤਾਂ ਹੋ ਵੀ ਨਾ ਫੇਰ ਓ ਬਾਈ ਭੈਣ ਹੋਵੇ ਤੇਰੇ ਵਰਗੀ ਹੋਵੇ ਤੂੰ ਵੀ ਮੇਰਾ ਘਰ ਪੱਟਣ ਨੂੰ ਫਿਰਦੀ ਆਂ ਠੀਕ ਹੈ ਹਾਂ ਤੂੰ ਵੀ ਘਰ ਪੱਟਣ ਨੂੰ ਫਿਰਦੀ ਆਂ ਹੀਰਾ ਵੀ ਸਰ ਗਿਆ ਯਾਰ ਲੜ ਕਮਾਲ ਹੈ ਜੀ ਦੀ ਮਾਂ ਯਾਰੋਂ ਕੋਈ ਸਮਝਾਉਂਦੀ ਇਹਨੂੰ ਕੁਛ 2 ਮਹੀਨੇ ਹੋ ਗਏ ਬੈਠੀ ਨੂੰ ਨੋਕਰ ਨੋਕਰ ਵੀ ਕੰਮ ਤਾਂ ਤੂੰ ਹੀ ਕਰੇਂਗੀ ਫਿਰ ਕੰਮ ਤੈਨੂੰ ਦੱਸ ਕੀ ਹੋਇਆ ਕਰਨ ਨੂੰ ਅੱਗੇ ਮੇਰਾ ਕੰਮ ਨਹੀਂ ਕਰਦੀ ਨੋਕਰ ਭਾਲ ਕੇ ਦਿਓ ਨੋਕਰਾਂ ਨੂੰ ਉਹਦੇ ਨਾਲ ਆ ਠੇਕਾ ਲੈ ਕੇ ਤਵੇ ਤੈਨੂੰ ਗਾੜੇ ਵਾਸਤੇ ਬੈਠਾ ਫਿਰ ਅਗਲੇ ਨੇ ਚਾ ਲੋ ਇਹਨਾਂ ਨਾਲ ਬਈ ਲੋਟ ਆਉਣਾ ਕੰਮ ਲੈ ਕਈ ਤਾਂ ਮੈਸ਼ ਕਰਨੂ ਸੀ ਬਣਾ ਲੈ ਮੈਨੂੰ ਨੌਕਰਾਨੀ ਇਹਨੇ ਦਾਜ ਦੀ ਤਰਕੀਫਾ ਦਾ ਹੋਇਆ ਆ ਜਾ ਬੱਤਾਂ ਕਿਉਂ ਤੂੰ ਉਹਦੇ ਨਾਲ ਬੋਲ ਨਹੀਂ ਜਾਂਦੀ ਹੈਗੀ ਲੈ ਮੈਂ ਬੋਲਣਾ ਹੋਰ ਕੀ ਕਰ ਉਹ ਤਾਂ ਮੱਚਿਆ ਪੈਗਾ ਵੀ ਕੁੜੀ ਆ ਗਈ ਤਾਂ ਵੀ ਮੈਂ ਮੇਰੀ ਬਹੂ ਜੀ ਕੁੜੀ ਆਈ ਤਾਂ ਮੇਰੀ ਬਹੂ ਗਈ ਉਹ ਤਾਂ ਤਾਂ ਮੱਚਿਆ ਪੈਗਾ ਹੋਰ ਮਾ ਤੜਕੀ ਲੱਗ ਜਾਂਦਾ ਫੋਨ ਫੋਨ ਕਰਦਾ ਦਿਮਾਗ ਖਰਾਬ ਕਰਦਾਗਾ ਨੌਕਰ ਰੱਖਣੇ ਹੋਰ ਰੱਖਣੇ ਕਿ ਕਮਰਾ ਭਾਈ ਉਹ ਬੈਰੀ ਬਣ ਕੇ ਬਹਿ ਗਿਆ ਪੁੱਤ ਮੇਰੀ ਗੱਲ ਸੁਣ ਉਹ ਤਾਂ ਹੀ ਦੁਖੀ ਹੈਗਾ ਵੀ ਮੇਰੀ ਬਹੂ ਜੇ ਕੁੜੀ ਆਈ ਤਾਂ ਮੇਰੀ ਬਹੂ ਗਈ ਜਾਏਗੀ ਹੈ ਤੂੰ ਉਹਦੀ ਗੱਲ ਇਹ ਨਾ ਸੁਣ ਮੈਂ ਤੈਨੂੰ ਕਹਿੰਦਾ ਆਪੀ ਜੇ ਨੌਕਰ ਉੱਕ ਚੁੱਕ ਰੱਖ ਲੈਣਗੇ ਚਾਰ ਤਤਾ ਤੂੰ ਬਗ ਜ ਨਹੀਂ ਜਾ ਹੀ ਨਾ ਬਸ ਆਪਣੇ ਪਾਸ ਇਤਕੀ ਫਾਇਦਾ ਹੋਇਆ ਉਹਨਾਂ ਨੂੰ ਦੋ ਹੀ ਤਾਂ ਮੈਂ ਤੈਨੂੰ ਗੱਲ ਕਰਦੀ ਵੀ ਜਾ ਹੀ ਨਾ ਨਚਰ ਮੈਂ ਤੈਨੂੰ ਕਹੇ ਤਾਂ ਵੀ ਮੈਂ ਰੱਖੂਗੀ ਤੈਨੂੰ ਜੇ ਮਾਂ ਤੂੰ ਭਾਈ ਦਾ ਕੀ ਮਤਲਬ ਲੈ ਮੇਰੇ ਮਾਂ ਤੂੰ ਨਾ ਹੁੰਦੀ ਫਿਰ ਉਹਦੇ ਮੇਰੇ ਕੀ ਹੁੰਦਾਗਾ ਮੈਂ ਇਹ ਨਾਲ ਦਿੰਨੀ ਹੈਗੀ ਵਧੀਆ ਹਾਂ ਬਸ ਤੈਨੂੰ ਕਹੇ ਤਾਂ ਵੀ ਉਹਨਾਂ ਤੇ ਜਾਣਾ ਨਹੀਂ ਹੈਗਾ ਤੇ ਜਿੰਨੇ ਚਿਰ ਤੈਨੂੰ ਮੈਂ ਕਹੀ ਨਹੀਂ ਆਂਗੇ بس ਉਹੀ ਰਹਿਣਾ ਤਾਂ ਕੁਝ ਨਹੀਂ ਕਰਨਾ ਹੈਗਾ ਤੂੰ ਬੈਠੀ ਆਪਾਂ ਉਹ ਤੋਂ ਕੰਮ ਕਰਾਵਾਂਗੇ ਆਪੀ ਆਉਗੀ ਉਹ ਠੱਕੇ ਖਾਂਦੇ ਮੈਂ ਜਾਰਾ ਹੈ ਨਾ ਉਹਨੋਂ ਉਹ ਕਰ ਲਾਂਗੇ ਉਹ ਤੋਂ ਕੰਮ ਕਰਾਇਆ ਕਰਾਂਗੇ ਹਾਂ ਆਪੀ ਉਸੇ ਤੋਂ ਕਰਾਵਾਂਗੇ ਆਪਾਂ ਡੱਕਾ ਤੋੜਦੇ ਹੈਗੇ ਮੈਂ ਤੈਨੂੰ ਉਹੀ ਆਪੀ ਕਿਹਾ ਕਰੂੰਗੇ ਮਨੂੰ ਤੂੰ ਤਾਂ ਬਸ ਬੋਲਣ ਦੇ ਦੇ ਵਿੱਚ ਲੋੜ ਹੀ ਨਹੀਂ ਤੈਨੂੰ ਤੇਰੇ ਤੇ ਤਾਂ ਉਹ ਮੱਚਦੀ ਹੈਗੀ ਹੋਰ ਮਾਂ ਮੇਰੇ ਤੇ ਬਾਲਾ ਮੱਚਦੀ ਹੈਗੀ ਤੇਰੇ ਤੇ ਤਾਂ ਉਹ ਬਾਲਾ ਮੱਚਦੀ ਹੈਗੀ ਹੋਰ ਤੈਨੂੰ ਕਹਿੰਦਾ ਵੀ ਉਹ ਤਾਂ ਮੱਚਦੀ ਆ ਭਈ ਬਾਲਾ ਤੇਰੇ ਤੇ ਤੂੰ ਬੋਲ ਨਾ ਬਸ ਦੇਖ ਪੁੱਤ ਮੇਰੀ ਗੱਲ ਸੁਣ ਤੂੰ ਤਾਂ ਉਰੇ ਬੈਠ ਕੇ ਖਾ ਇਹ ਤਾਂ ਉਰੇ ਤੇ ਦੋਨੇ ਜੀ ਮੱਚੇ ਪੈਣਗੇ ਹਾਂ ਮੇਰਿਆ ਸੁਣ ਤੂੰ ਜਮਾ ਨਾ ਟੈਨਸ਼ਨ ਲੈ ਮੇਰੇ ਸਿਰ ਤੇ ਮੰਮੀ ਮੇਰਾ ਹਾਲ ਤਾਂ ਕਰ ਦੇ ਉਹ ਸੂਏ ਸਿਰਫ ਨੂੰ ਲਗ ਦਿਮਾਗ ਖਰਾਬ ਕਰਨ ਲੱਗ ਜਾਂਦਾਗਾ ਕੋਈ ਨਾ ਪੁੱਤ ਤੇਰਾ ਹੱਲ ਮੈਂ ਆਪੀ ਕਰ ਦੂੰਗੀ ਤੂੰ ਬਸ ਬੋ ਨਾ ਮੈਂ ਆਪੀ ਇਹਦਾ ਨਾ ਰਵੀ ਨਾਲ ਗੱਲ ਕਰ ਲੂੰਗੀ ਤੂੰ ਉਹਨੂੰ ਕਹਿ ਕਹਿ ਰੁਕ ਕਹੇ ਨੌਕਰ ਰੱਖਣਾ ਤੇ ਕਿ ਆਉਗੀ ਕਿ ਨਹੀਂ ਆਉਂਦੀ ਨਹੀਂ ਹੈਗੀ ਮੈਂ ਬਸ ਉਹਨੂੰ ਇਹੀ ਗੱਲ ਕਹਿਣੀ ਆ ਉਹ ਮੇਰਿਆ ਸੁਣਾ ਕਿੱਡੀ ਕ ਗੱਲ ਹੈ ਨਹੀਂ ਫਿਰ ਨਹੀਂ ਤੇ ਤੈਨੂੰ 15 ਲੱਖ ਰੁਪਈਆ ਲਾਇਆ ਕੰਮ ਕਰਾਉਣੋਂ ਖਾਤਰ ਲਾਇਆਗਾ ਉਹ ਆਪ ਕਰ ਲੈ ਉਹ ਕਾਦੇ ਖਤਰੇਗੀ ਦੇ ਖਾਤੇ 15 ਲੱਖ ਲਾਇਆ ਸੀ ਕੰਮ ਕਰਾਂ ਉਹਨੂੰ ਰਾਉਂਡ ਖਾਤਰ ਨਹੀਂ ਲਾਇਆ ਹੈਗਾ ਜਿਨੇ ਦਿੱਕਤਾ ਤੈਨੂੰ ਆਪਾਂ ਉਹਨੂੰ ਪੁੱਛਾਂਗੇ ਪਹਿਲਾਂ ਗੱਲ ਸਾਰੀ 20 ਤੇ 15 ਲੱਖਾਂ ਦਾ ਖਾਤਰ ਤੋਰੀਏਗੀ ਕੁੜੀ ਇੰਨਾ ਸੀ ਦਿਨ ਇਹ ਕਿੱਡੀ ਗੱਲ ਹੈ ਕਿ ਚਾਰ ਨੌਕਰ ਰੱਖਾਂਗੇ ਤੇ 1500 ਰੁਪਏ ਲਾ ਲੈ ਸਕਦੇ ਹੋ ਕਿੱਡੀ ਗੱਲ ਲੱਗੀ ਕੋਈ ਨਾ ਮੈਂ ਤੈਨੂੰ ਸਾਰੀ ਗੱਲ ਕਰਕੇ ਫੇਰ ਤੋਰੂ ਨੌਕਰ ਲਾ ਕੇ ਫੇਰ ਤੋਰੂ ਕਿ ਮੈਨੂੰ ਚਰਤਨ ਤੋੜ ਦੇਣੀ ਤੂੰ ਗੱਲ ਸੁਣੀ ਨਾ ਕਰ ਇਹ ਕਿਨੇ ਤੂੰ ਗੱਲੇ ਨਾ ਸੁਣਿਆ ਕਰ ਇਹ ਕਿਨੇ ਚੁੱਪ ਕਰ ਜਾ ਕੂ ਬੰਨੇ ਚੱਕਿਆ ਨਾ ਫੋਨ ਫੋਨ ਤੂੰ ਉਹ ਭਾਈ ਉਹ ਭਾਨਾਪਾਲ ਦੇ ਲੜਨ ਦਾ ਪਾਈ ਦੇ ਤੰਗ ਲੱਗ ਰਹੀ ਹੈ ਜੀ ਵੀ ਇਹਨੂੰ ਕਦੋਂ ਕੁੜੀ ਨੂੰ ਮੈਂ ਤੋੜਾਂ ਕਦੋਂ ਆਪਦੀ ਉਹਨੂੰ ਲਿਆਵਾਂ ਮੈਂ ਛੇਤੀ ਉਹ ਬਾੜੀ ਹਰਮਣਾ ਉਹ ਬਾੜੀ ਹਰਮਣਾ ਮੈਂ ਤਾਂ ਮੈਂ ਤੋੜੀ ਫਿਰ ਤਾਂ ਹੁੰਦਾ ਮੈਂ ਕਰ ਤੋੜੀ ਉਹ ਤਾਂ ਆਪਦੇ ਆ ਬਗੀਏ ਨਾ ਜਾਂਦੀ ਫਿਰ ਉਹ ਉਹ ਬਾੜੀ ਹਰਮਣਾ ਤੈਨੂੰ ਨਹੀਂ ਪਤਾ ਉਹ ਉਂਗਲਾਂ ਉਹ ਲਾਉਂਦੀ ਹੈਗੀ ਨਹੀਂ ਕਹਿੰਦੀ ਮੈਨੂੰ ਸਾਰਾ ਦਿਨ ਮੈਨੂੰ ਕਹੂਗੀ ਝਾੜੂ ਪੋਚਾ ਤੂੰ ਲਾ ਭਲਾ ਹੁਣ ਮੇਰੀ ਉਮਰ ਹੈ ਚੜੂ ਪੋਚਾ ਲਾਉਣੀ ਆ ਮੈਂ ਫਿਰ ਮੈਨੂੰ ਝਾੜੂ ਪੋਚਾ ਲਾਉਣ ਦੀ ਮੇਰੀ ਉਮਰ ਹੈਗੀ ਉਹ ਤਾਂ ਮੈਂ ਅੱਗੇ ਕਰਦੀ ਹੈਗੀ ਇਹਨਾਂ ਦਾ ਮੇਕਅਪ ਲਾਉਂਦੇ ਲੈ ਮੈਨੂੰ ਹੋਏ ਤੋਤਾ ਮਹਾਰਾਣੀ ਤਰਤੀ ਮੇਕਅਪ ਲਾ ਕੇ ਅੰਦਰ ਵਰਤੀ ਬੈ ਜਾਂਦੀ ਆ ਉਹ ਤਾਂ ਕਿਸੇ ਨੇ ਬਹੁਤ ਦਿਨ ਚੱਲਦੀ ਆ ਇਹਨੇ ਮੇਕਅਪ ਕਰ ਲਾਂਦੀ ਹੈਗੀ ਬਸ ਪੁੱਛਣਾ ਉਹ ਤੈਨੂੰ ਫਿਰ ਤਨ ਗਏ ਕਰਨ ਦੇ ਇੱਥੋਂ ਤਾਂ ਪਤਾ ਲੱਗਦਾ ਹੁੰਦਾਗਾ ਤੂੰ ਸਿਆਣੀ ਬਣ ਜਾ ਮੇਰਤੀ ਤੂੰ ਬਸ ਉਹਦੇ ਨਾਲ ਜਮੀ ਨਾ ਬੋਲੀ ਲੜੀ ਨਾ ਪੜੀ ਨਾ ਚੁੱਪ ਕਰ ਜਾ ਮੈਂ ਉਹਦੇ ਨਾਲ ਤਾਂ ਮਾਪੀ ਜਿੱਤ ਲਵਾਂ ਜਾਦੂਆ ਕਰਮਾ ਮੇਰਾ ਬਸ ਥੋੜੀ ਚਾਹ ਬਣਾ ਕੇ ਲਈ ਆ ਬਦੀ ਮੈਨੂੰ ਸਿਰ ਦੁਖੀ ਜਾਂਦਾਗਾ ਮੈਂ ਤਾਂ ਲਿਆਉਣੀ ਆ ਚਾਹ ਕਰਕੇ ਤੂੰ ਉਹਦੇ ਦਿਮਾਗ ਤੇ ਬੋਝ ਨਾ ਪਾ ਤੂੰ ਬਸ ਜਮੀ ਆਰਾਮ ਕਰ ਲੈ ਹਾਂ ਮੈਂ ਤਾਂ ਚਾਹ ਬਣਾ ਕੇ ਲਈ ਆ ਮੈਂ ਨਹੀਂ ਲਿਆਣੀ ਚਾਹ ਕਰਕੇ ਤੂੰ ਬਲੇ ਮੇਰੇ ਤਾਂ ਸਵੇਰੇ ਸਿਰ ਦੁਖੀਆਂ ਤਾਂ ਮੈਂ ਵੀ ਕੀ ਕਰਾਂ ਹਨਾ ਉਧਰੋਂ ਹੌਲ ਹੋਤੀ ਲੱਗੇ ਜਾਂਦਾ ਸਿਰਫ ਫੋਨ ਲਾ ਕੇ ਉਦੋਂ ਮੇਰੇ ਭਾਈ ਮੇਰਾ ਵੈਰੀ ਬਣਿਆ ਪਿਆਗਾ ਜੇ ਮੇਰੀ ਮਾਂ ਨਾ ਹੁੰਦੀ ਤਾਂ ਮੇਰੇ ਨਾਲ ਕੀ ਹੁੰਦਾ ਪਤਾ ਨਹੀਂ ਲੈ ਮੈਂ ਦੱਸ ਕੀ ਕਰਾਂ ਸਮਾਹਮੁਲਾ ਕਿੱਥੇ ਤੱਕ ਕੁੜੀ ਨੂੰ ਆ ਪਚਾ ਦੇਣੀ ਸੀ ਵੀ ਕਿੱਥੇ ਹੁਣ ਮੈਨੂੰ ਕਰਨੀ ਪੈਗਾ ਸਾਰਾ ਕੁਝ ਠੀਕ ਹੈ ਨਹੀਂ ਵੀ ਤੇ ਉੱਥੇ ਜਾ ਕੇ ਬੈਗੀ ਕੁੜੀ ਦਾ ਸ੍ਰਿੱਕਾ ਕਰਦੀ ਹੈ ਮੈਨਾਂ ਕੁੜੀ ਦਾ ਸ੍ਰਿੱਕਾ ਕਰਦੀ ਹੈ ਜੀ ਉਹ ਮੁੰਡਾ ਉਹਦੋਂ ਸ੍ਰਿੱਕਾ ਕਰਦਾ ਹੈਗਾ ਕਿੰਨੇ ਮੁੱਢਾ ਉਦੋਂ ਪਛੜੀ ਕਾ ਕਰਦਾ ਹੈਗਾ ਕਿਨੇ ਲਾ ਦੱਸ ਮੈਂ ਕੀ ਕਰਾਂ ਮੇਰੀ ਜਾਨ ਨੂੰ ਸਿਆਪੇ ਹੋ ਗਏ ਸਾਰੇ ਮੈਂ ਕੰਮ ਕਰਦੀ ਫਿਰ ਜਾਊਂਗੇ ਕਿੰਨੀਆ ਉਹ ਕੁੜੀ ਉਦੋਂ ਮਾਰ ਫਰੀਏਗੀ ਕਿ ਕਿੰਨੇ ਦੱਸ ਕੀ ਕਰ ਲੈ ਪੁੱਤ ਲੈ ਪੁੱਤ ਚਾਹ ਪੀ ਲੈ ਕਿੰਨੀਆ ਮੇਰੇ ਗੱਲ ਸੁਣੋ ਨਾਲ ਤਾਂ ਦੂਆ ਚਾਹ ਪੀ ਮੈਂ ਗੁਰਤੇਨ ਵਿਚਾ ਫੜਾ ਕਿੰਨੇ ਉਹਨੇ ਮੈਂ ਗੱਲ ਕਰਦੀ ਆ ਵੀ ਕੀ ਉਹਨੇ ਗੱਲ ਕਰਕੇ ਵੀ ਨਾ ਉਹਦੀ ਹਿੰਮਤ ਕਿ ਮੈਨੂੰ ਬੋਲਣ ਦੀ ਮੇਰੇ ਘਰ ਤੇ ਫੀਰ ਹੈਗਾ ਮੜਾ ਮੋਟਾ ਹਾਂ ਮੈਂ ਬੋਲਦਾਗਾ ਤੇਰਾ ਬੇਪੁੱਤ ਸੀ ਰਹੇਗਾ ਤੇਰਾ ਨਾ ਮੈਂ ਕੋਈ ਗੰਨਾ ਗੱਲ ਕਰਕੇ ਹੋਣੀ ਆ ਮੈਂ ਨਾਲ ਨੂੰ ਚਾਹ ਫੜਾ ਕੇ ਹੋਣੀ ਆ ਨਾ ਦੇਖ ਯਾਰ ਕੁੜੀ ਨੇ ਆਪ ਦਾ ਘਰ ਦਾ ਖਰਾਬ ਕਰਨਾਂ ਦੀ ਕਰਨਾਂ ਦੀ ਇਹਦਾ ਮੇਰਾ ਵੀ ਕਰ ਔਰ ਪੁੱਛਦਾ ਯਾਰ ਕਰਨਾਂ ਨੂੰ ਇਹ ਆਖੇ ਲੱਗੂ ਵੀ ਆ ਜਾ ਔਠਾ ਔਖਾ ਬੜਾ ਰੁੱਟ ਟੁੱਕ ਜਾ ਯਾਰ ਇਹਦਾ ਅੱਗੇ ਬੈਗੀ ਮਹਾਰਾਣੀ ਬਣਦੀ हेलो हां करना हम तू आएंगे कि मैं करेंगे तू आजा कुड़ी ਤਾਂ ਬੈਠੀ ਆ ਯਾਰ ਹੁਣ ਕੁੜੀ ਤਾਰੇ ਬੈਠੀ ਰਹੂ ਤਾਂ ਕਦੀ ਮੈਂ ਤਾਂ ਜਾਂਦੀ ਨਹੀਂ ਤੇ ਉਹ ਤਾਂ ਬਾਈ ਕਹਿੰਦੀ ਮੈਂ ਤਾਂ ਜੇ ਨੌਕਰੀ ਰੱਖਣਗੇ ਤਾਂ ਜਾਊਂਗੀ ਨਹੀਂ ਮੈਂ ਜਾਂਦੀ ਨਹੀਂ ਉਹ ਯਾਰੋ ਉਹ ਤਾਂ ਹੁਣ ਜ਼ਿਆਦਾ ਦੇਖ ਨਾਤਾ ਹੋਊ ਦੇ ਕੁਛ ਕਰਦੀ ਹੈਗੀ ਸਾਰੇ ਕੰਮ ਮੈਨੂੰ ਕਰਨੇ ਪੈਂਦੇ ਨੇ ਉਹ ਮੰਮੀ ਵੀ ਉਹਦੇ ਨਾਲ ਰੜਲੀ ਹੈਗੀ ਨਾ ਉਹ ਕਰਦੀ ਹੈ ਕੁਛ ਉਹ ਤਾਂ ਇਕੱਲੀ ਰੋਟੀ ਰੋਟੀ ਪਕਾ ਕੇ ਛੱਡ ਦਿੰਦੀ ਐ ਨੇ ਆਪੇ ਜਾ ਕੇ ਰੋਟੀ ਖਾਣੀ ਪੈਂਦੀ ਐ ਤੂੰ ਆਖੇ ਲੱਗ ਜਾ ਤੂੰ ਆ ਜਾ ਇਹ ਨਹੀਂ ਜਾਂਦੀ ਉਹਨਾਂ ਚੱਲ ਉਹ ਭਈ ਜੇ ਕੰਮ ਤਾਂ ਹੁਣ ਕਰਨੀ ਪਊਗਾ ਅਗਲੇ ਨੇ ਵਿਆਹ ਕੇ ਕਦੇ ਵਾਸਤੇ ਕਰ ਲੈ ਕੇ ਗਏ ਜੋ ਉਹ ਅੱਖੇ ਲੱਗ ਜਿਆ ਕੁਛ ਨਹੀਂ ਹੁੰਦਾ ਹੈ ਜੇ ਤੂੰ ਆਵੇਂ ਨਾ ਆਪਾਂ ਇਹਨੂੰ ਰਲ ਕੇ ਕਿਸੇ ਤਰ੍ਹਾਂ ਇਹਨੂੰ ਭੇਜ ਦਈਏ ਮੇਰਾ ਇਕੱਲੇ ਦਾ ਫੌਨ ਹੀ ਪੈਂਦਾ ਮੇਰੇ ਨਹੀਂ ਅੱਖੇ ਲੱਗਣੀਆਂ ਇਹ ਮੇਰੀ ਇਕੱਲੀ ਦੀ ਤਾਂ ਗੱਲ ਨਹੀਂ ਬਣਦੀ ਜੇ ਤੂੰ ਆਵੇਂ ਆਪਾਂ ਇਹਨੂੰ ਰਲ ਕੇ ਕੋਈ ਜਿਗਾਰਡ ਲਾ ਕੇ ਇਹਨੂੰ ਭੇਜ ਦਈਏ ਹਾਂ ਤੇ ਹੁਣ ਤਾਂ ਇਹ ਤਾਂ ਉਹੀ ਗੱਲ ਤੇ ਅੜੀ ਖੜੀ ਆ ਕਿ ਨੁੱਕਰ ਰੱਖੋ ਨੁੱਕਰ ਰੱਖੋ ਮੈਨੂੰ 15 ਲੱਖ ਲਾ ਕੇ ਭੇਜਿਆ ਕਹਿੰਦੀ ਮੈਂ ਤਾਂ ਟੱਕਾ ਤੋੜਦੀ ਨਹੀਂ ਹੈਗੀ ਹਨਾ ਕਹਿੰਦੀ ਉਹੋ ਆ ਕੇ ਉਹਦੇ ਕੰਮ ਕਰੇ ਕਹਿੰਦੀ ਮੈਂ ਕਿਹੜਾ ਭੇਜਿਆ ਉਹਨੂੰ ਤੈਨੂੰ ਕਹਿੰਦੀ ਆ ਉਹ ਹਾਂ ਕਹਿੰਦੀ ਮੈਂ ਕਿਹੜਾ ਭੇਜਿਆ ਆਪ ਗਈ ਆਪੀ ਆ ਜੂਗੀ ਮੈਂ ਤਾਂ ਮਾਤਾ ਕੋਲੇ ਵੀ ਗੱਲ ਕਰੀ ਤੀ ਮਾਤਾ ਕਹਿੰਦੀ ਨਹੀਂ ਆਉਂਦੀ ਨਾ ਆਉਂਦੀ ਟੱਕੇ ਖਾਵੇ ਕਹਿੰਦੀ ਪਰ ਮੇਰੀ ਕੁੜੀ ਨਹੀਂ ਕਿਤੇ ਜਾਂਦੀ ਮੇਰੀ ਗੱਲ ਸੁਣਾ ਤੂੰ ਐਂ ਨਹੀਂ ਕਰਦੇ ਹੁੰਦੇ ਕਿਸੇ ਲੋਟਾ ਆਪਾਂ ਜਗਾੜਨ ਲਾ ਕੇ ਇਹਨੂੰ ਭੇਜ ਦਾਂਗੇ ਇਹਦਾ ਘਰ ਬਸ ਜੂਗਾ ਇਹ ਤਾਂ ਮੇਰਾ ਆਬਦਾ ਦਾ ਕੀ ਬਸਾਉਣਾ ਇਹ ਤਾਂ ਮੇਰਾ ਘਰ ਵੀ ਪੱਟਣੋਂ ਫਿਰਦੀ ਹੈ ਉਹ ਤੂੰ ਗੱਲ ਮੰਨੀ ਜੀ ਹੁੰਦੀ ਐ ਜੇ ਤੂੰ ਨਹੀਂ ਆਉਂਦੀ ਫਿਰ ਮੈਂ ਵੀ ਇੱਥੇ ਆ ਜਾਣਾ ਤੇਰੇ ਕੋਲੇ ਤੂੰ ਨਹੀਂ ਆਉਂਦੀ ਤੂੰ ਮੇਰੀ ਗੱਲ ਸੁਣਾ ਮੈਂ ਮੈਂ ਫਿਰ ਤੇਰੇ ਕੋਲ ਮਾਤਾ ਨੂੰ ਕਹਿ ਕੇ ਆਉਣਾ ਵੀ ਭਾਈ ਮੈਂ ਵੀ ਚੱਲਿਆ ਤੁਸੀਂ ਰਹੋ ਦੂਨੇ ਘਰੇ ਵੇ ਹੱਲ ਨਹੀਂ ਕਰ ਹੱਲ ਤਾਂ ਕੇ ਰਲ ਮਿਲ ਕੇ ਕੱਢਣਾ ਪਊ ਆਪਾਂ ਨੂੰ ਘਰ ਤਾਂ ਬਸਾਉਣੀ ਪਊਗਾ ਇਹ ਤਾਂ ਮੇਰਾ ਘਰ ਵੀ ਪੱਟਿਆ ਜਾਊਗਾ ਆਪਦਾ ਤਾਂ ਇਹ ਪੱਟਣਾ ਦੀ ਪੱਟਣੀ ਹੀ ਈਗਾ ਦੇਖਦੇ ਆ ਮੈਂ ਕੀ ਬਣਦਾ ਮੈਂ ਮਾਤਾ ਨੂੰ ਕਹਿੰਦਾ ਵੀ ਭਾਈ ਜੇ ਤੁਸੀਂ ਰਹੁ ਕਰੇ ਮੈਂ ਵੀ ਆਉਣਾ ਤੇਰੇ ਕੋਲ ਹੀ ਫਿਰ ਫੇਰ ਦੇਖਦੇ ਆ ਕੀ ਬਣਦਾ ਲੈ ਯਾਰ ਮਾਦਾ ਵਿਚਾਲੇ ਫਸ ਗਿਆ ਨਾ ਉਹ ਸੁਣਦੀ ਐ ਕੁਸ ਨਾ ਇਹ ਸੁਣਦੀਆਂ ਨੇ ਦੋਨੇ ਮਾਤਾ ਨੇ ਤਾਂ ਇਹ ਚਮੜਾ ਰੱਖੀ ਆ ਨਾ ਇਹ ਨੂੰ ਕੰਮ ਲਾਉਂਦੀ ਐ ਕੋਈ ਉਹ ਕਹਿੰਦੀ ਮੈਂ ਨਹੀਂ ਆਉਂਦੀ ਜਾਂਦਾ ਤੇ ਕੋਡੀਆਂ ਨੂੰ ਜਾਂਦੀ ਹੈ ਲੈ ਮੁੰਡਾ ਚਾਚਾ ਜਰਾ ਮਾਤਾ ਕੰਟਾ ਹੋ ਗਿਆ ਚਾਚਾ ਕਰਦੇ ਨੂੰ ਮਾਤਾ ਚਾਹ ਤਾਂ ਪੀਣੀ ਹੋਆ ਫਰਾ ਇੱਕ ਨਹੀਂ ਘੰਟਾ ਹੋ ਗਿਆ ਚਾਚਾ ਕਰਦੇ ਹੋ ਹੋਰ ਹਾਂ ਕੰਮ ਤਾਂੰਦਾ ਨਵੇੜ ਲਿਆ ਕੇ ਨਾ ਤਾਂ ਕੰਮ ਤਾਂੰਦਾ ਨਵੇੜ ਲਿਆ ਬਸ ਮੈਂ ਤਾਂ ਮੇਰੇ ਤਾਂ ਗੋਡੇ ਦੁਖਦੇ ਨੇ ਕੰਮ ਤਾਂੰਦਾ ਮੈਂ ਕੀ ਕਰਾਂ ਵੀ ਮੇਰੇ ਕੰਮ ਮਾਰੀ ਦਾ ਕੰਮ ਮਾਰੀ ਦਾ ਤੁਸੀਂ ਨੇ ਉੱਥੇ ਭੇਜ ਦੀ ਲੜਕੇ ਉਹ ਅਸੀਂ ਨੇ ਭੇਜੀ ਆ ਹੋਰ ਕਿਹਨੇ ਭੇਜੀ ਆ ਤੂੰ ਆਪ ਹੀ ਗਈਏਗੀ ਆਪੀ ਗਈ ਆ ਮੈਂ ਕਿਹਾ ਆਪੇ ਵੀ ਜੀ ਅਸੀਂ ਨੇ ਭੇਜੀ ਆ ਉਹ ਹਾਂ ਦੋਨੇ ਮਾਮਾ ਤੀਆਂ ਲੜੀ ਦਾ ਜਾਂਦੇ ਉਹਦੇ ਨਾਲ ਥੋੜਾ ਤਾਂ ਦੋਨੇ ਜੀਆਂ ਦੇ ਇੱਕ ਹੈ ਬਾਈ ਅਸੀਂ ਨੇ ਨਹੀਂ ਭੇਜੀ ਬੁੱਜੀ ਤੈਨੂੰ ਭੇਜੀ ਹੋ ਵੀ ਆਪੇ ਕਰਨੀਆਂ ਕੰਮ ਕੰਮ ਦੇ ਮਾਰੇ ਨੇ ਭੇਜੀਆ ਤੈਨੂੰ ਮਾਰ ਤੂੰ ਸਿਆਣੀ ਬਣਦੇ ਹੁੰਦੇ ਨੇ ਤੂੰ ਮਾੜਾ ਮੋਟਾ ਇਹਨੂੰ ਹੀ ਸਮਝਾ ਤੂੰ ਇਹਨੂੰ ਵੀ ਉਂਗਲਾ ਲਾ ਮੈਂ ਤਾਂ ਬਾਈ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਮੈਂ ਤਾਂ ਲਾੜ ਨਹੀਂ ਰੱਖੀ ਆਪਦੀ ਧੀ ਮੈਂ ਤਾਂ ਇਹ ਤੋਂ ਕੰਮ ਕਰਾਉਂਦੀ ਨਹੀਂ ਉਹ ਕੰਮ ਨਹੀਂ ਕਰਾਉਂਦੀ ਫੇਰ ਅਗਲੇ ਤਾਂ ਹੀ ਬਸ ਬਸੂ ਵੀ ਕਿਵੇਂ ਇਹ ਕੰਮ ਨਹੀਂ ਕਰਾਉਂਦੀ ਇਨਾ ਤੇ ਉਹ ਵੀ ਪਜਾਤੀ ਨਾ ਉਹਨੂੰ ਬਸਣ ਦੰਨੀਆਂ ਦਾ ਤਾਂ ਇਹਨੂੰ ਬਸਣ ਦੰਨੀ 15 ਲੱਖ ਰੁਪਈਆ ਦਿੱਤਾ ਕਾਦੇ ਮਾਰ ਐਨ ਦਿੱਤਾ ਉਹ ਉਹ 15 ਲੱਖ ਕਰੂਗੀ ਤੇ ਇਹਨੇ ਉਹ ਕੰਮ ਕਰੂਗੀ 15 ਲੱਖ ਦਿੱਤਾ 15 ਲੱਖ ਦਿੱਤਾ ਫੇਰ ਅਗਲੇ ਨੂੰ ਮੁੱਲਕ ਰੀਜ ਲਾਏ ਪੰਦੰਦਾ ਨਹੀਂ ਫੇਰ ਉਹ ਕੰਮ ਕਰੂਗੀ ਆ ਮੈਂ ਨੌਕਰ ਚੋਕਰ ਲਾਉਣਾ ਆਪਣੇ ਹਾਂ ਫੇਰ ਉਹ ਵੀ ਨੌਕਰ ਚਾਹੀਂ ਜਾਂ ਨੇ ਉਹ ਐ ਕਿਵੇਂ ਚਾਹੀਂ ਨੌਕਾ ਦੇ ਖਾਤਰ ਲੈਂਦੀ ਆ ਵੇਕੇ ਉਹ ਵੀ ਕਿਸੇ ਦੀ ਕੁੜੀ ਐ ਆ ਇਹ ਕਿਸੇ ਦੀ ਕੁੜੀ ਐ ਮੇਰੇ ਕੋਲ ਸੁਣ ਆਏ ਕਿ ਮੈਂ ਕੁੜੀ ਸੀ ਤੋ ਤੋ ਕੰਮ ਕਰਾ ਮੰਗੇ ਹਾਂ ਕੰਮ ਕਰਾਏਂਗੀ ਤੂੰ ਉਹ ਤੂੰ ਰਹਿਣ ਦੇ ਵਸ ਲੈਣ ਦੇ ਘਰ ਘਰ ਪਟਿਆ ਜਾਊਗਾ ਮੈਂ ਨਹੀਂ ਘਰ ਪਟਦੀ ਕਰ ਤੁਸੀਂ ਨੇ ਦੋਨੇ ਜੀ ਅੱਗਾ ਭਲਾ ਹੋ ਸਾਰਾ ਕੁਝ ਕੰਮ ਧੰਦਾ ਕਰ ਲਈ ਚੰਗੀ ਤੋ ਰੋਟੀਆਂ ਦੇ ਦਿੰਦੀ ਤੈਨੂੰ ਇੱਕਾ ਕਰਕੇ ਤੁਸੀਂ ਵੀ ਕੰਮ ਕਰਦੇ ਹੋ ਜਿਹੜਾ ਕਰਦੇ ਹੋ ਤੁਸੀਂ ਕਿੱਕਾ ਕੀ ਕਰਦੇ ਆ ਅਸੀਂ ਤਾਂ ਕਹਿੰਦੇ ਵੀ ਕਿਹਦਾ ਘਰ ਬਾਜੀ ਨਾਲ ਪੂਰੇ ਦਾ ਜੀ ਕੋਈ ਮਾਰੀ ਗੱਲ ਕਰ ਵਸਣ ਨੂੰ ਗਾਓ ਕਿ ਗਾਓ ਕਿ ਸਰਦੀ ਪਰ ਦੇਂਗੀ ਕਰ ਹਾਂ ਨੌਕਰ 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 ਕਰੀ ਜਾਂਦੀ ਆ ਹੁਣ ਅਗਲਾ ਪੈਸਾ ਕੰਮ ਦਾ ਰੋਟੀ ਦਾ ਪਕਾਉਣੀ ਆ ਪੋ ਬਈ ਸਾਰੀ ਪਕਾਉਣੀ ਆ ਐ ਕਿਵੇਂ ਪਕਾਉਣੀ ਪੋ ਵੀ ਰੋਟੀ ਤੇ ਵੀ ਲਾ ਲੇ ਭਾਈ ਭਾਂਡਾ ਤੇ ਵੀ ਲਾ ਲੇ ਬਦਾ ਸਾਰੇ ਕੰਮ ਲਾ ਜਦੋਂ ਉਹਨਾਂ ਨੇ ਲਾ ਲੇ ਮੈਂ ਤਾਂ ਫੇਰ ਤੋਰੂ ਮੈਂ ਤਾਂ ਉਹਨੇ ਚਿਰ ਤੋਰ ਦੇਣੀ ਮੇਰੀ ਧੀ ਤਾਂ ਲਾਡਲੀ ਗੈਗੀ ਰੱਖੀ ਉਹ ਯਾਰ ਲਾਡਲੀ ਤਾਂ ਹੈਗੀ ਆ ਮੇਰੀ ਗੱਲ ਸੁਣ ਲੈ ਪਹਿਲਾਂ ਤੇਰੀ ਸੱਸ ਨੇ ਨਹੀਂ ਕਰਿਆ ਕਿ ਤੈ ਨਹੀਂ ਕਰਿਆ ਕਿ ਤੇਰੀ ਨੂੰ ਨੇ ਨਹੀਂ ਕਰਿਆ ਕੰਮ ਨਾ ਮੈਂ ਤਾਂ ਲਾਈ ਨਹੀਂ ਹੋ ਕੰਮ ਆਪ ਦਿੱਤੀ ਤਾਂ ਮੈਂ ਲਾਈ ਨਹੀਂ ਹੈਗੀ ਨਹੀਂ ਲਾਈ ਤਾਂ ਹੀ ਤਾਂ ਤੈਨੂੰ ਲਾਈ ਨਹੀਂ ਹੈਗੀ ਤਾਂ ਹੀ ਤਾਂ ਉਹ ਅਗਲੇ ਦੇ ਜਾ ਕੇ ਕੰਮ ਕਰਦੀ ਨਾ ਮੈਂ ਨਹੀਂ ਲਾਉਂਦੀ ਹੈਗੀ ਤਾਂ ਹੀ ਤਾਂ ਜਿੱਦੀ ਲਾਈ ਹੁੰਦੀ ਕੰਮ ਤੇ ਇਹ ਕਾਨੂੰਨ ਆ ਕੇ ਲਾਉਂਦੀ ਹੈਗੀ ਮੈਂ ਤਾਂ 15 ਲੱਖ ਰੁਪਏ ਦਿੱਤਾ ਕੰਮ ਨਹੀਂ ਮਾਰੀ ਨੇ ਦਿੱਤਾ ਮੈਂ 15 ਲੱਖ ਪਰ ਮੜਾ ਲਓ ਅਗਲੇ ਦੋ ਭਾਈ ਬਿਠਾ ਲੈ ਇਹਨੂੰ ਘਰੇ ਐ ਕਿ ਮੜਾ ਲਓ ਕਰ ਲਾਉਣ ਉਹਨਾਂ ਦੇ ਕਾਸੇ ਦਾ ਤੋੜਾ ਦਿੱਤਾ ਹਾਂ ਹਾਮੀ ਉੱਠ ਦੇ ਦੇ ਸਾਈ ਕਰਾਂਗੇ ਅਸੀਂ ਐ ਕਰਾਂਗੇ ਓਏ ਅਗਲਾ ਕਹਿੰਦੀ ਹੁੰਦਾ ਵਿਆਹ ਤੋਂ ਪਹਿਲਾਂ ਸਾਰਾ ਕੁਝ ਕਹਿ ਨਹੀਂ ਹੁੰਦਾ ਨਹੀਂ ਉਹ ਲਾਇਆ ਨੇ ਫਿਰ ਨੌਕਰ ਉਹਨਾਂ ਨੇ ਵਿਆਹ ਤੋਂ ਪਹਿਲਾਂ ਤਾਂ ਸਾਰਾ ਕੁਝ ਇਹ ਕਹਿਣਾ ਹੁੰਦਾ ਕਿਉਂ ਐ ਕਿਹਾ ਉਹਨਾਂ ਨੇ ਹੁਣ 2 ਮਹੀਨੇ ਹਲੇ ਬੈਨੂੰ ਨੌਕਰਾਨੀ ਰਾਣੀ ਉਹਨਾਂ ਨੇ ਉਹ ਨੂੰ ਕਰਾਣੀ ਕੀ ਲਾਤਾ ਕਾਬ ਦੇ ਆਪਦੀ ਕੰਮ ਨੇ ਕਿਹੜਾ ਕਿਸੇ ਦੇ ਨਾ ਕੋਈ ਕੰਮ ਨਹੀਂ ਮੈਂ ਤਾਂ ਉਹਨੂੰ ਕਰਨ ਨਹੀਂ ਜਾਂਦੀ ਮੈਂ ਤਾਂ ਉਹਨੂੰ ਕਰਨ ਨਹੀਂ ਜਾਂਦੀ ਮੈਂ ਤਾਂ ਉਹਨੂੰ ਉਰੀ ਰੱਖੂਗੀ ਮੈਂ ਨਹੀਂ ਕੰਮ ਕਰਨ ਦਿੰਦੀ ਹੈਗੀ ਜੇ ਨੇਚਰ ਉਹ ਨੌਕਰ ਨਹੀਂ ਰੱਖਦੇ ਮੈਂ ਤਾਂ ਤੋੜ ਦਿੰਦੀ ਯਾਰ ਤੇਰੀਆਂ ਤਾਂ ਉਹੀ ਗੱਲਾਂ ਨੇ ਮੇਰੀ ਗੱਲ ਸੁਣ ਬਾਲਾ ਬੋਲਣ ਦੀ ਲੋੜ ਨਹੀਂ ਤੈਨੂੰ ਕੁੜੀ ਦਾ ਜੱਦ ਦਾ ਹਿੱਸਾ ਹੈਗਾ ਓਏ ਅੱਧ ਦਾ ਹਿੱਸਾ ਗਏ ਪਹਿਰੇ ਵਾਰ ਸਾਰੀ ਦੇ ਦੇ ਤੂੰ ਉਹਨੂੰ ਜਿਹੜਾ ਕੁਝ ਦੇਣਾ ਹੈਗਾ ਸਾਰਾ ਕੁਝ ਦੇ ਦੇ ਠੀਕ ਹੈ ਨਾ ਪ੍ਰਸ਼ਾਦ ਜੀ ਆ ਫੜ ਮੈਂ ਨਹੀਂ ਪਿੰਦਾ ਚਾਰ ਤੂੰ ਮਰਾ ਚੱਲਿਆ ਮਰਾ ਕਰਨਾ ਕੋਈ ਜੰਨੇ ਤੁਸੀਂ ਰਹੋ ਮਾਂ ਮਾਤਾ ਚੱਲ ਤੂੰ ਭੱਗ ਜਾ ਉੱਥੇ ਵੱਲ ਜਾ ਸਹੁਰਿਆਂ ਦੇ ਉਹਦਾ ਉਹਦਾ ਗਲਾਮ ਹੋ ਰਿਆ ਤੂੰ ਤਾਂ ਭੱਗ ਜਾ ਉੱਥੇ ਵੱਲ ਜਾ ਮਾਂ ਮਾਤਾ ਤੁਸੀਂ ਇੱਥੇ ਰਹੋ ਉਹਦਾ ਤੁਸੀਂ ਕਰੋ ਜਿਹੜਾ ਕੁਝ ਕਰਨਾ ਨਾ ਭੱਗ ਜਾ ਭੱਗ ਜਾ ਤੂੰ ਉੱਧਾ ਨਹੀਂ ਭਾਈ ਤੂੰ ਤਾਂ ਕਰ ਪਰੇ ਨਾ ਤੂੰ ਤਾਂ ਭੱਗ ਜਾ ਉੱਥੇ ਲੈ ਦੇਖਾਂ ਭੱਗ ਜਾਣ ਦੇ ਦੇਖਾਂਗੇ ਕਿੰਨਾ ਕੁ ਵੱਡੇ ਰਾਂਝੇ ਨੂੰ ਰੱਖ ਲੈਣਗੇ ਉਹ ਤਾਂ ਮਈਆਂ ਜਿਹੜੇ ਆਪਦੀ ਨੂੰ ਰੱਖੀ ਬੈਠੀਆਂ ਗਈ ਗੱਲ ਪੇਟ ਦੇਖਾਂਗੇ ਕਿ ਨੱਕ ਰੱਖ ਲੈਣਗੇ ਰੱਖ ਲੈਣ ਤੇ ਜਾਣਦੇ ਮੈਂ ਕਿਤੋਂ ਧਾਰ ਤੇ ਆਉਣੀ ਹੈ ਵੀ ਇਹ ਕਿਨੇ ਜਾਣਦੇ ਹਾਂਜੀ ਦੋਸਤੋ ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ ਕਮੈਂਟਾਂ ਵਿੱਚ ਜਰੂਰ ਦੱਸਿਓ ਅਤੇ ਵੀਡੀਓ ਨੂੰ ਲਾਇਕ ਸ਼ੇਅਰ ਜਰੂਰ ਕਰਨਾ ਅਗਲਾ ਭਾਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਮਿਲਦੇ ਆਂ ਜੀ ਅਗਲੇ ਭਾਗ 'ਚ